ਦੁਖ ਦਾਰ ਤਾਰਨ ਹਾਰਿਆ, ਤੇਹੀ ਭਗਤ ਪੂਰਨ ਅਬਿਨਾਸੀ, ਤੁਮ ਤੁਮ ਕੋ ਬਲਿਹਾਰੀ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ, ਜਿਨੀ ਗੁਰੂ ਜਣਿਆ ਮਾਇ। ਮੇਰੇ ਲਾਲਨ ਕੀ ਸੋਭਾ, ਸਭ ਨਉ ਧਨ ਮਨ ਰੰਗੀ ਸੋਭਾ। ਐਸੇ ਦੀਨ ਦਿਆਲ ਸਤਿਗੁਰੂ, ਪਿਆਰ ਵੈਰਾਗ ਤੇ ਅਨੁਰਾਗ ਦੀ ਮੂਰਤ, ਸਰਬੱਤ ਪਾਲਕ, ਹੱਕ ਤੇ ਸੱਚ ਦੇ ਰੱਖਿਅਕ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦਾ ਆਗਮਨ ਅੰਮ੍ਰਿਤਸਰ ਦੀ ਧਰਤੀ ਤੇ ਗੁਰੂ ਕੇ ਮਹਿਲ ਅੱਜ ਦੇ ਸ਼ੁਭ ਦਿਹਾੜੇ 1621 ਈਸਵੀ ਦੇ ਵਿੱਚ ਧੰਨ ਧੰਨ ਪਿਤਾ ਗੁਰਦੇਵ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਧੰਨ ਧੰਨ ਮਾਤਾ ਨਾਨਕੀ ਜੀ ਦੇ ਗ੍ਰਹਿ ਵਿਖੇ ਇਸ ਬਾਲਕ ਦਾ ਜਨਮ ਹੁੰਦਾ ਹੈ। ਗੁਰੂ ਪਿਆਰੇ ਲਿਖਦੇ ਹਨ ਕਿ ਸਵੇਰੇ ਅੰਮ੍ਰਿਤ ਵੇਲੇ ਇਸ ਬਾਲਕ ਦਾ ਜਨਮ ਹੁੰਦਾ ਹੈ। ਉਸ ਸਮੇਂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਅਕਾਲ ਤਖਤ ਤੇ ਬੈਠ ਕੇ ਆਸਾ ਜੀ ਦੀ ਵਾਰ ਦਾ ਕੀਰਤਨ ਸੁਣ ਰਹੇ ਸਨ। ਇੱਕ ਸਿੱਖ ਨੇ ਆ ਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਦੱਸਿਆ ਕਿ ਪਾਤਸ਼ਾਹ, ਆਪ ਜੀ ਦੇ ਗ੍ਰਹਿ ਸਾਹਿਬਜ਼ਾਦੇ ਨੇ ਜਨਮ ਦਿੱਤਾ ਹੈ। ਤਾਂ ਸਤਿਗੁਰੂ ਜੀ ਅਡੋਲ ਰਹੇ, ਕਿਉਂਕਿ ਕੀਰਤਨ ਆਸਾ ਜੀ ਦੀ ਵਾਰ ਦਾ ਚੱਲ ਰਿਹਾ ਸੀ। ਸੰਪੂਰਨ ਸਮਾਪਤੀਆਂ ਉਪਰੰਤ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਪਣੇ ਸਿੱਖਾਂ ਦੇ ਨਾਲ, ਭਾਈ ਬਿਧੀ ਚੰਦ ਦੇ ਨਾਲ ਗੁਰੂ ਕੇ ਮਹਿਲ ਉਸ ਬਾਲਕ ਦੇ ਦਰਸ਼ਨਾਂ ਲਈ ਪਹੁੰਚਦੇ ਹਨ। ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਦੋਂ ਇਸ ਬਾਲਕ ਨੂੰ ਆਪਣੇ ਹੱਥਾਂ ਦੇ ਵਿੱਚ ਲਿਆ ਤੇ ਇਸ ਬਾਲਕ ਦੇ ਚਰਨਾਂ ਦੇ ਵਿੱਚ ਮੱਥਾ ਟੇਕਿਆ। ਨਾਲ ਦੇ ਸਿੱਖਾਂ ਨੇ ਕਿਹਾ ਕਿ ਪਾਤਸ਼ਾਹ, ਇਸ ਬਾਲਕ ਨੇ ਤਾਂ ਅਜੇ ਜਨਮ ਕੁਝ ਸਮੇਂ ਪਹਿਲਾਂ ਹੀ ਲਿਆ ਹੈ ਤੇ ਆਪ ਜੀ ਨੇ ਇਹਨਾਂ ਦੇ ਚਰਨਾਂ ਦੇ ਵਿੱਚ ਮੱਥਾ ਟੇਕਿਆ ਹੈ, ਕੀ ਕਾਰਨ ਹੈ? ਤਾਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਬਚਨ ਕੀਤੇ ਕਿ ਇਹ ਬਾਲਕ ਕੋਈ ਸਧਾਰਨ ਬਾਲਕ ਨਹੀਂ ਹੋਵੇਗਾ, ਇਹ ਵਿਰਾਗ ਦੀ ਮੂਰਤ, ਹਿੰਦੂਤਵ ਦਾ ਥੰਮ, ਹਿੰਦ ਦੀ ਚਾਦਰ ਅਤੇ ਇਸ ਬਾਲਕ ਦੇ ਗ੍ਰਹਿ ਖੁਦ ਉਸ ਪਰਮਾਤਮਾ ਦੇ ਪੁੱਤਰ ਨੇ ਜਨਮ ਲੈਣਾ ਹੈ, ਜਿਸ ਨੇ ਖਾਲਸਾ ਪੰਥ ਦੀ ਸਿਰਜਣਾ ਕਰਨੀ ਹੈ, ਨਵਾਂ ਪੰਥ ਪ੍ਰਗਟ ਕਰਨਾ ਹੈ, ਇਹ ਉਹ ਬਾਲਕ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਬਚਪਨ ਤੋਂ ਹੀ ਵਿਰਾਗ ਦੀ ਮੂਰਤ ਸਨ। 4 ਸਾਲ ਦੀ ਉਮਰ ਦੇ ਵਿੱਚ ਇਹ ਭਗਤੀ ਦੇ ਵਿੱਚ ਲੀਨ ਹੋ ਜਾਂਦੇ ਸਨ। ਤਿੰਨ ਤਿੰਨ ਚਾਰ ਚਾਰ ਦਿਨ ਘਰੋਂ ਅਲੋਪ ਰਹਿਣਾ, ਮਾਤਾ ਨਾਨਕੀ ਜੀ ਅਤੇ ਹੋਰ ਸਿੱਖ ਇਹਨਾਂ ਨੂੰ ਲੱਭਦੇ ਰਹਿਣਾ ਤੇ ਜਦੋਂ ਇਹਨਾਂ ਦੇ ਦਰਸ਼ਨ ਹੁੰਦੇ ਸਨ ਇਹ ਭਗਤੀ ਦੇ ਵਿੱਚ ਲੀਨ ਹੁੰਦੇ ਸਨ। ਵਿਰਾਗ ਇਤਨਾ ਹੁੰਦਾ ਸੀ ਕਿ ਹਰ ਵਕਤ ਇਹਨਾਂ ਦੇ ਨੈਣ ਵਿਰਾਗ ਦੇ ਵਿੱਚ ਗਿੱਲੇ ਹੀ ਰਹਿੰਦੇ ਸੀ। ਜਦੋਂ ਕਰਤਾਰਪੁਰ ਦੀ ਜੰਗ ਹੋਈ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਉਮਰ 14 ਸਾਲ ਦੀ ਸੀ ਤੇ ਸਤਿਗੁਰੂ ਜੀ ਨੇ ਆਪਣੀ ਤੇਗ ਦੇ ਉਹ ਜੌਹਰ ਦਿਖਾਏ ਕਿ ਵੱਡੇ ਵੱਡੇ ਸੂਰਮੇ ਵੀ ਭੱਜ ਉੱਠੇ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹਨਾਂ ਦਾ ਨਾਮ ਰੱਖਿਆ ਸੀ ਤੇਗ ਬਹਾਦਰ ਸਾਹਿਬ। ਸਮਾਂ ਆਉਣ ਤੇ ਧੰਨ ਮਾਤਾ ਗੁਜਰ ਕੌਰ ਜੀ ਦੇ ਨਾਲ ਇਹਨਾਂ ਦਾ ਵਿਆਹ ਹੋਇਆ।
ਇਹ ਉਦੋਂ ਵੀ ਵੈਰਾਗ ਦੇ ਵਿੱਚ ਕਈ ਕਈ ਦਿਨ ਭਗਤੀ ਦੇ ਵਿੱਚ ਲੀਨ ਰਹਿੰਦੇ ਸਨ। 26 ਸਾਲ ਤੇ 9 ਮਹੀਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਇੱਕ ਭੋਰੇ ਦੇ ਵਿੱਚ ਤਪ ਕੀਤਾ। ਐਸੇ ਮਹਾਨ ਤਪਸਵੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜਦੋਂ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜੋਤੀ ਜੋਤ ਸਮਾਉਣ ਲੱਗੇ ਤਾਂ ਸਿੱਖਾਂ ਨੇ ਬਚਨ ਕੀਤਾ ਕਿ ਸਾਨੂੰ ਕਿਸ ਦੇ ਲੜ ਲਾ ਚੱਲਿਓ। ਤਾਂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਬਚਨ ਕੀਤੇ, ਬਾਬਾ ਵਸੇ ਗੁਰੂ ਬਕਾਲੇ। ਅਸੀਂ ਆਪਣੀ ਜੋਤ ਬਾਬਾ ਬਕਾਲੇ ਦੀ ਧਰਤੀ ਤੇ ਉਸ ਬਾਬੇ ਦੇ ਅੰਦਰ ਪ੍ਰਗਟ ਕੀਤੀ ਹੈ ਜੋ ਕਈ ਸਮੇਂ ਤੋਂ ਤਪੱਸਿਆ ਦੇ ਵਿੱਚ ਲੀਨ ਹਨ। ਜਦੋਂ ਮਸੰਦਾਂ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਗੁਰੂ ਨਾਨਕ ਦੀ ਨੌਵੀਂ ਜੋਤ ਬਾਬਾ ਬਕਾਲੇ ਹੈ, ਤਾਂ ਇਹਨਾਂ ਨੇ 22 ਮੰਜੀਆਂ ਉੱਥੇ ਡਾਹ ਲਈਆਂ ਤੇ ਆਪਣੇ ਆਪ ਨੂੰ ਗੁਰੂ ਕਹਾਉਣ ਵਾਸਤੇ ਚੇਲੇ ਵੀ ਰੱਖ ਲਿੱਤੇ। ਇੱਕ ਕਹਿੰਦਾ ਮੈਂ ਹਾਂ, ਦੂਸਰਾ ਬੋਲਦਾ ਹੈ ਮੈਂ ਹਾਂ, ਪਰ ਮਨ ਨੂੰ ਤਸੱਲੀ ਨਹੀਂ। ਹੁਣ ਗੁਰੂ ਨੂੰ ਪ੍ਰਗਟ ਕਰਨ ਵਾਸਤੇ ਸਤਿਗੁਰਾਂ ਨੇ ਇੱਕ ਵਿਧੀ ਆਪ ਬਣਾਈ। ਜਦੋਂ ਮੱਖਣ ਸ਼ਾਹ ਲੁਬਾਣੇ ਦਾ ਬੇੜਾ ਸਮੁੰਦਰ ਦੇ ਵਿੱਚ ਫਸ ਗਿਆ ਤਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪ ਮੋਢਾ ਦੇ ਕੇ ਉਸ ਦਾ ਬੇੜਾ ਬੰਨੇ ਲਾਇਆ ਸੀ। ਜਦੋਂ ਮੱਖਣ ਸ਼ਾਹ ਲੁਬਾਣੇ ਨੇ ਅਰਦਾਸ ਕੀਤੀ ਸੀ ਕਿ ਮੈਂ 500 ਮੋਹਰਾਂ, ਸੋਨੇ ਦੀਆਂ ਮੋਹਰਾਂ ਸਤਿਗੁਰੂ ਜੀ ਅੱਗੇ ਭੇਟ ਕਰਾਂਗਾ ਜੇ ਇਹ ਬੇੜਾ ਬੰਨੇ ਲੱਗ ਜਾਵੇ। ਗੁਰ ਤਾਰ ਤਾਰਨ ਹਾਰਿਆ, ਸਤਿਗੁਰੂ ਜੀ ਨੇ ਆਪ ਮੋਢਾ ਦੇ ਕੇ ਮੱਖਣ ਸ਼ਾਹ ਲੁਬਾਣੇ ਦਾ ਬੇੜਾ ਕਿਨਾਰੇ ਤੇ ਲਗਾਇਆ।
ਹੁਣ ਸਤਿਗੁਰੂ ਜੀ ਦਾ ਸ਼ੁਕਰਾਨਾ ਕਰਨ ਵਾਸਤੇ ਇਹ ਮੱਖਣ ਸ਼ਾਹ ਲੁਬਾਣਾ ਬਾਬਾ ਬਕਾਲੇ ਦੀ ਧਰਤੀ ਤੇ ਜਦੋਂ ਪਹੁੰਚਦਾ ਹੈ ਤਾਂ 22 ਮੰਜੀਆਂ ਉਸ ਸਮੇਂ ਮਸੰਦਾਂ ਨੇ ਲਾ ਕੇ ਬੈਠੇ ਸਨ। ਸੋਚਣ ਚ ਪਿਆ ਕਿ ਇਹਨਾਂ ਵਿੱਚੋਂ ਹੁਣ ਗੁਰੂ ਕੌਣ ਹੈ। ਇੱਕ ਵਿਉਂਤ ਬਣਾਈ, ਪੰਜ ਪੰਜ ਮੋਹਰਾਂ ਸਾਰੇ ਅੱਗੇ ਰੱਖ ਕੇ ਮੱਥਾ ਟੇਕਦਾ ਹੈ। ਮੱਖਣ ਸ਼ਾਹ ਲੁਬਾਣਾ ਅੰਦਰੋਂ ਸੋਚਦਾ ਹੈ ਕਿ ਜਿਹੜਾ ਅਸਲੀ ਗੁਰੂ ਹੋਵੇਗਾ ਉਹ ਆਪਣੀ ਭੇਟਾ ਆਪ ਮੰਗ ਲਵੇਗਾ। ਜਦੋਂ 22 ਮਸੰਦਾਂ ਨੂੰ ਪੰਜ ਪੰਜ ਮੋਹਰਾਂ ਭੇਟ ਕੀਤੀਆਂ, ਕਿਸੇ ਨੇ ਕੁਝ ਨਹੀਂ ਬੋਲਿਆ ਤਾਂ ਮੱਖਣ ਸ਼ਾਹ ਲੁਬਾਣਾ ਹੁਣ ਨਿਰਾਸ਼ ਹੋ ਕੇ ਜਦੋਂ ਜਾਣ ਲੱਗਾ, ਜਾਂਦਿਆਂ ਜਾਂਦਿਆਂ ਇੱਕ ਸਿੱਖ ਨੂੰ ਹੋਰ ਪੁੱਛ ਲਿੱਤਾ ਕਿ ਇੱਥੇ ਹੋਰ ਵੀ ਕੋਈ ਗੁਰੂ ਹੈ? ਤਾਂ ਉਸ ਸਿੱਖ ਨੇ ਕਿਹਾ, ਹਾਂ, ਇੱਕ ਭੋਰੇ ਦੇ ਵਿੱਚ ਜੋ ਕਾਫੀ ਸਮੇਂ ਤੋਂ ਤਪੱਸਿਆ ਦੇ ਵਿੱਚ ਲੀਨ ਹਨ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਹਿਬਜ਼ਾਦੇ ਹਨ, ਪਰ ਉਹਨਾਂ ਨੂੰ ਦੁਨੀਆ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਭੋਰੇ ਦੇ ਵਿੱਚ ਤਪੱਸਿਆ ਕਰਦੇ ਹਨ। ਮੱਖਣ ਸ਼ਾਹ ਲੁਬਾਣੇ ਦੇ ਅੰਦਰ ਇੱਕ ਸੱਚ ਦੀ ਕਿਰਨ ਜਾਗੀ ਤੇ ਹੁਣ ਉਸ ਭੋਰੇ ਦੇ ਅੰਦਰ ਜਦੋਂ ਗਏ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਭਗਤੀ ਦੇ ਵਿੱਚ ਲੀਨ ਹਨ। ਜਦੋਂ ਪੰਜ ਮੋਹਰਾਂ ਰੱਖੀਆਂ, ਮੱਥਾ ਟੇਕਿਆ, ਸਤਿਗੁਰੂ ਜੀ ਭਗਤੀ ਦੇ ਵਿੱਚ ਲੀਨ ਸਨ। ਜਦੋਂ ਵਾਪਸ ਜਾਣ ਲੱਗਾ ਤਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਮੱਖਣ ਸ਼ਾਹ ਲੁਬਾਣੇ ਨੂੰ ਕਹਿੰਦੇ ਹਨ, 500 ਮੋਹਰਾਂ ਦਾ ਵਾਅਦਾ ਕਰਕੇ ਇਹ ਪੰਜ ਮੋਹਰਾਂ ਰੱਖ ਕੇ ਚੱਲਿਆ ਹੈ। ਮੱਖਣ ਸ਼ਾਹ ਲੁਬਾਣਾ ਸਤਿਗੁਰੂ ਜੀ ਦੇ ਚਰਨੀ ਢਹਿ ਪਿਆ।
ਤੇ ਕਿਹਾ, ਨੌਵੀਂ ਜੋਤ ਆਪ ਦੇ ਵਿੱਚ ਪ੍ਰਗਟ ਹੋਈ ਹੈ। ਤਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮੱਖਣ ਸ਼ਾਹ ਲੁਬਾਣੇ ਨੂੰ ਕਿਹਾ ਕਿ ਇਹ ਗੱਲ ਗੁਪਤ ਰੱਖਣੀ ਹੈ, ਨਹੀਂ ਤਾਂ ਤੇਰਾ ਮੂੰਹ ਕਾਲਾ ਹੋਵੇਗਾ। ਮੱਖਣ ਸ਼ਾਹ ਨੇ ਦੋਨੇ ਹੱਥ ਜੋੜ ਲਏ, ਜੇ ਮੇਰੇ ਇੱਕ ਦੇ ਮੂੰਹ ਕਾਲੇ ਹੋਣ ਦੇ ਨਾਲ ਸਤਿਗੁਰੂ ਜੀ ਪ੍ਰਗਟ ਹੁੰਦੇ ਹਨ ਤਾਂ ਮੈਨੂੰ ਇਹ ਵੀ ਮਨਜ਼ੂਰ ਹੈ। ਮੱਖਣ ਸ਼ਾਹ ਲੁਬਾਣਾ ਜਲਦੀ ਦੇ ਨਾਲ ਬਾਹਰ ਗਿਆ, ਆਪਣੇ ਮੂੰਹ ਤੇ ਕਾਲਕ ਮਲ ਕੇ ਕੋਠੇ ਤੇ ਚੜ੍ਹ ਕੇ ਆਪਣੇ ਪਰਨਾ ਹਿਲਾ ਕੇ ਉੱਚੀ ਉੱਚੀ ਆਵਾਜ਼ ਮਾਰਦਾ ਹੈ, ਗੁਰੂ ਲਾਲੋ ਰੇ, ਗੁਰੂ ਲਾਲੋ ਰੇ, ਮੈਨੂੰ ਗੁਰੂ ਲੱਭ ਪਿਆ ਹੈ। ਮੱਖਣ ਸ਼ਾਹ ਲੁਬਾਣੇ ਦੇ ਰਾਹੀਂ ਸਤਿਗੁਰੂ ਜੀ ਨੂੰ ਪ੍ਰਗਟ ਕੀਤਾ ਹੈ। ਬੇਅੰਤ ਸੰਗਤਾਂ ਇਕੱਤਰ ਹੋਈਆਂ। ਜਦੋਂ ਪਤਾ ਲੱਗਾ ਇਹ ਗੁਰੂ ਲੱਭ ਪਿਆ ਹੈ ਤਾਂ ਉਹ ਬਾਈ ਮਸੰਦ ਉਹ ਆਪਣੀਆਂ ਮੰਜੀਆਂ ਚੱਕ ਕੇ ਉਸੇ ਸਮੇਂ ਭੱਜ ਪਏ। ਸੰਗਤਾਂ ਦਾ ਭਾਰੀ ਇਕੱਠ ਹੋਇਆ। ਸਤਿਗੁਰੂ ਜੀ ਨੂੰ ਉਹਨਾਂ ਦੇ ਜਨਮ ਸਥਾਨ ਗੁਰੂ ਕੇ ਮਹਿਲ ਅੰਮ੍ਰਿਤਸਰ ਸਾਹਿਬ ਵਿਖੇ ਲਿਆਂਦਾ ਗਿਆ। ਉੱਥੇ ਹੁਣ ਧੀਰ ਮੱਲਾਂ ਨੇ ਕਬਜ਼ਾ ਕੀਤਾ ਹੋਇਆ ਸੀ। ਉਹਨਾਂ ਨੂੰ ਡਰ ਸੀ ਕਿ ਹੁਣ ਗੁਰੂ ਤੇਗ ਬਹਾਦਰ ਸਾਹਿਬ ਜੀ ਆ ਗਏ ਹਨ, ਇਹਨਾਂ ਨੇ ਸਾਡਾ ਸਤਿਗੁਰ ਖੋਹ ਲੈਣਾ ਹੈ। ਤਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਉੱਤੇ ਉਹਨਾਂ ਨੇ ਗੋਲੀਆਂ ਵੀ ਚਲਾਈਆਂ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਫਿਰ ਵੀ ਉਹਨਾਂ ਨੂੰ ਕਹਿੰਦੇ ਰਹੇ, ਭਲੋ ਰੇ ਭਲੋ ਰੇ ਧੀਰ ਮਲ ਭਲੋ ਰੇ। ਮੱਖਣ ਸ਼ਾਹ ਲੁਬਾਣੇ ਨੇ ਆਪਣੇ ਸਾਥੀਆਂ ਦੇ ਨਾਲ ਇਹਨਾਂ ਧੀਰ ਮੱਲੀਆਂ ਦਾ ਟਾਕਰਾ ਕੀਤਾ ਅਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗੁਰੂ ਕੇ ਮਹਿਲ, ਜਿੱਥੇ ਇਹਨਾਂ ਦਾ ਜਨਮ ਅਸਥਾਨ ਹੈ, ਉੱਥੇ ਲੈ ਗਏ।
ਧੀਰ ਮੱਲੀਆਂ ਦੇ ਕੋਲ ਧੰਨ ਗੁਰੂ ਅਰਜਨ ਦੇਵ ਜੀ ਦਾ ਲਿਖਿਆ ਹੋਇਆ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪਾਵਨ ਸਰੂਪ ਜੋ ਧੀਰ ਮੱਲੀਆਂ ਦੇ ਕੋਲ ਸੀ, ਮੱਖਣ ਸ਼ਾਹ ਲੁਬਾਣੇ ਨੂੰ ਜਦੋਂ ਪਤਾ ਲੱਗਾ ਤਾਂ ਧੀਰ ਮੱਲੀਆਂ ਦੇ ਕੋਲੋਂ ਜੋ ਇਹਨਾਂ ਨੇ ਲੁੱਟਾਂ ਕੀਤੀਆਂ ਸਨ ਉਹ ਸਾਰਾ ਕੁਝ ਖੋਹ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲੋਂ ਜਦੋਂ ਲੈ ਕੇ ਆਏ ਤਾਂ ਤਿਆਗ ਦੀ ਮੂਰਤ ਵਿਰਾਗ ਵਿੱਚ ਸਤਿਗੁਰੂ ਜੀ ਨੇ ਇਸ ਨੂੰ ਪ੍ਰਵਾਨ ਨਹੀਂ ਕੀਤਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਕਿਹਾ ਕਿ ਇਹ ਸਰੂਪ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਧੀਰ ਮੱਲੀਆਂ ਨੂੰ ਦਿੱਤਾ ਸੀ ਤੇ ਸਾਡੇ ਪਿਤਾ ਗੁਰਦੇਵ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਵੀ ਇਹਨਾਂ ਤੋਂ ਇਹ ਸਰੂਪ ਨਹੀਂ ਸੀ ਲਿਆ ਤੇ ਹੁਣ ਅਸੀਂ ਵੀ ਨਹੀਂ ਲੈਣਾ। ਇਹ ਸਰੂਪ ਉਹਨਾਂ ਨੂੰ ਵਾਪਸ ਦੇ ਕੇ ਆਓ, ਜੋ ਅੱਜ ਵੀ ਅੰਮ੍ਰਿਤਸਰ ਦੀ ਧਰਤੀ ਤੇ ਇਹ ਸਰੂਪ ਮੌਜੂਦ ਹੈ। ਸਮਾਂ ਆਉਣ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਨਮ ਹੁੰਦਾ ਹੈ। ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਬਚਨ ਪੂਰਨ ਹੁੰਦੇ ਹਨ। ਖਾਲਸਾ ਪੰਥ ਦੀ ਸਾਜਨਾ ਹੁੰਦੀ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਹਿੰਦੂਆਂ ਦੇ ਥੰਮ ਬਣ ਕੇ ਆਪ ਸ਼ਹੀਦੀਆਂ ਦੇ ਕੇ ਹਿੰਦ ਦੀ ਚਾਦਰ ਬਣਦੇ ਹਨ। ਐਸੇ ਦੀਨ ਦਿਆਲ ਸਤਿਗੁਰੂ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਜਿਨ੍ਹਾਂ ਦਾ ਅੱਜ ਪਾਵਨ ਪ੍ਰਕਾਸ਼ ਉਤਸਵ ਹੈ। ਸਰਬ ਸੰਗਤਾਂ ਨੂੰ ਇੱਥੋਂ ਦੀ ਪ੍ਰਬੰਧਕ ਕਮੇਟੀ ਵੱਲੋਂ ਅਤੇ ਸਮੂਹ ਜਥੇ ਵੱਲੋਂ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਵਣ। ਆਓ ਇਤਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ ਜੀ।